ਕੀ ਕਰਦੀ ਆ ਮੈਂ?
ਬੈਠੀ ਜਿਹੀ ਸੀਗੀ। ਟਾਈਮ ਹਨਾ ਸਵਾ ਇੱਕ ਹੋਣ ਵਾਲਾ ਹੋ ਗਿਆ।
ਹਾਂ, ਸਵਾ ਇੱਕ ਹੋਣ ਵਾਲਾ।
ਭੁੱਖ ਤਾਂ ਨੀ ਲੱਗੀ?
ਨਾ, ਠੀਕ ਆ, ਭੁੱਖ ਤਾਂ ਨੀ ਲੱਗੀ ਹੈਗੀ।
ਐਂ ਕਰ, ਹੁਣ ਟਾਈਮ ਹੋਇਆ ਪਿਆ ਕਹਾਣੀ ਸੁਣਨ ਦਾ, ਦੋ ਵਜੇ ਸੁਣ ਲਈ, ਢਾਈ ਵਜੇ ਸੁਣਨੀ, ਢਾਈ ਵਜੇ ਸੁਣ ਲਈ।
ਹੂੰ। ਹਾਂ। ਚੰਗਾ।
ਹੈਂ, ਤੂੰ ਐਂ ਕਰ ਤੇ ਉੱਥੇ ਥੋੜੇ ਜਿਹੀ ਥਾਂ ਤੇ ਪੋਚਾ ਲਾ ਲਾ।
ਹੂੰ।
ਪੋਚਾ ਲਾ ਕੇ ਕਹਿੰਦਾ ਕਰੂਏ ਉਜਮ, ਕਰੂਏ ਉਜਮ ਕੇ ਦਾ ਆਖ ਲਾ, ਤਿਆਰ ਹੋ ਜਾ। ਤਿਆਰ ਹੋ ਕੇ ਫਿਰ ਚੱਲ ਮੈਂ ਉਹਨੂੰ ਕਹਾਣੀ ਵਾਲੀ ਨੂੰ ਸੱਦ ਲਿਆਉਂਗੀ।
ਚੰਗਾ, ਚਲ ਬੁਲਾ ਲਈ, ਮੈਂ ਕੋਈ ਨੀ, ਐਨੇ ਮੈਂ ਕਰ ਦਿੰਦੀ ਹਾਂ ਸਾਰਾ।
ਹੂੰ, ਹੋਰ ਲਿਆ ਚੱਕ ਕੇ ਕਰੂਏ, ਕਰੂਏ ਲਈ ਚੱਕ, ਉੱਥੇ ਪਹਿਲਾਂ ਪੋਚਾ ਲਾ ਦੇ।
ਹੋਰ ਪਹਿਲਾਂ ਪੋਚਾ ਲਾਉਣੀ ਹੈ ਮੈਂ ਇੱਥੇ। ਹੋਰ।
ਹਾਂ, ਲਾ ਦੇ ਪੋਚਾ। ਹੋਰ ਤੇ ਲੈ ਮੈਂ ਤੈਨੂੰ ਸਮਾਨ ਲਿਆ ਕੇ ਦਿੰਦੀ ਹਾਂ, ਖੰਮਣੀ ਖੁੰਮਣੀ ਬੰਨ ਕਰੂਆਂ ਦੇ ਧੋ ਕੇ ਸਮਾਰ ਕੇ।
ਹੂੰ।
ਹੋਰ ਐ ਕਰ ਲਾ।
ਚੱਲ ਮੈਂ ਬੰਨ ਦਿੰਦੀ ਹਾਂ।
ਹਾਂ,
ਲੈ ਹੁਣ ਮੈਂ ਇੱਥੇ ਪੋਚਾ ਲਾ ਦਾਂ। ਮੰਮੀ ਨੇ ਕਿਹਾ, ਮੈਂ ਕਹਿੰਦੇ ਪੋਚਾ ਲਾ ਕੇ ਫਿਰ ਉਹ ਕਰੀ, ਕਰੂਏ ਧੋ ਕੇ ਫਿਰ ਉਸ ਨੂੰ ਕਿਹਾ।
ਹੋਰ ਲਾ ਦੇ ਸਮਾਰ ਕੇ ਪੋਚਾ ਜਾ ਇੱਥੇ।
ਲਾਈ ਆਨੀ ਆ ਪੋਚਾ ਤਾਂ।
ਹਾਂ,
ਚੱਲ ਸੁੱਚਾ ਥਾਂ ਹੋ ਗਿਆ ਇਹਨੇ ਚ।
ਲਟਾ ਲਾ, ਲਾ ਦੇ ਇੱਥੇ ਵੀ ਸੱਤੇ ਧੁੱਤ
ਲੈ ਮੈਂ ਲਾ ਤਾ ਪੋਚਾ ਤਾਂ।
ਲਾ ਤਾ।
ਹੋਰ।
ਹੁਣ ਕਰੂਏ ਲਿਆ।
ਲਿਆਉਣੀ ਆ ਜਾ।
ਹਾਂ, ਕਰੂਏ ਨੂੰ ਧੋ ਲਾ ਉੱਥੇ,
ਲੈ ਵੀ ਕਰੂਏ ਤਾਂ ਲਿਆਂਦੇ, ਹੁਣ ਧੋ ਲਾ ਇਹਨਾਂ ਨੂੰ।
ਧੋ ਲਾ। ਹਾਂ, ਇਹਨਾਂ ਨੂੰ ਧੋ ਲਾ ਇੱਥੇ ਸੰਖ ਤੇ ਧੋ ਲਾ, ਧੋ ਲਾ ਸਮਾਰ ਕੇ, ਧੋ ਕੇ
ਧੋਣੀ ਆ। ਚੱਲ ਜਿਹੜੀ ਮਿੱਟੀ ਮੁੱਟੀ ਜਿਹੀ ਲੱਗੀ ਆ ਉਹ ਲੈ ਜੂ।
ਪਾਣੀ ਦੇ ਭਰ ਲਈ ਹੁਣ,
ਰੇਤਾ ਰੂਤਾ ਜਿਹਾ ਪਿਆ ਹੁੰਦਾ ਵਿੱਚ। ਇੱਥੋਂ ਹੀ ਭਰ ਲੈਂਦੀ ਆ ਹਨਾ।
ਇੱਥੋਂ ਭਰ ਲਾ,
ਹੋਰ। ਚੱਲ ਕਰੂਏ ਤੇ ਮੈਂ ਭਰ ਲਿਆ ਹੁਣ। ਹੁਣ ਰੱਖਦਾ ਇੱਥੇ ਵੀ।
ਰੱਖ ਦੇ। ਹਾਂ, ਬਸ ਇੱਥੇ ਰੱਖ ਦੋਨੇ ਕਰੂਏ। ਹਾਂ, ਇੱਕੋ ਜਿਹੇ ਕਰਕੇ ਮਾੜੇ ਜਿਹੇ ਬਿੱਲ ਪਾ ਦੇ, ਐਂ ਜੋੜਨਾ। ਹਾਂ,
ਚੱਲ।
ਇਹਨਾਂ ਦੇ ਹੁਣ ਖੰਮਣੀ ਲਿਆ ਕੇ ਬੰਨ।
ਆ
ਖੰਮਣੀ ਤੈਨੂੰ ਦਿੰਨੀ ਆ ਮੈਂ ਲਿਆ ਕੇ, ਖੰਮਣੀ ਬੰਨ ਦੇ
ਬੰਨ ਦਿੰਦੀ ਆ। ਲਿਆ ਦੋ ਨੀ ਖੰਮਣੀ ਫਿਰ।
ਤੇ ਇਹਨਾਂ ਦੇ ਉੱਤੇ ਸਮਾਨ ਧਰ ਦੇ।
ਲੈ ਕਰੂਏ ਤਾਂ ਮੈਂ ਰੱਖਤੇ ਹੁਣ ਭਰ ਕੇ, ਮੰਮੀ ਲੈਣ ਗਈ ਆ ਹੁਣ ਖੰਮਣੀ। ਜਿਵੇਂ ਇਹਨਾਂ ਨੇ ਖੰਮਣੀ ਬੰਨ ਦੂੰਗੀ, ਫਿਰ ਉੱਤੇ ਇਹਨਾਂ ਦੇ ਰੱਖ ਦੂੰਗੀ ਸਮਾਨ। ਚਲ ਇਹਨੇ ਮੰਮੀ ਲਿਆਉਂਗੀ ਖੰਮਣੀ। ਮਿਲ ਗਈ ਆ ਖੰਮਣੀ?
ਲੈ ਲੈ ਖੰਮਣੀ ਬੰਨ ਦੇ ਇਹਨਾਂ ਤੇ।
ਲਓ ਜੀ, ਖੰਮਣੀ ਬੰਨ੍ਹਤੀ ਹੈ ਹੁਣ। ਕੈਂਚੀ।
ਮਿਣ ਕੇ ਥੋੜਾ ਜਿਹਾ ਵੱਡਾ ਰੱਖ ਕੇ ਧਾਗਾ ਤੋੜ ਦੇ।
ਲੈ ਬੰਨ੍ਹਤੀ ਖੰਮਣੀ ਤਾਂ।
ਲੈ ਸਮਾਨ ਆ ਗਿਆ, ਲੈ ਚੱਕ ਕੇ ਖੰਡ ਵਾਲਾ ਡੱਬਾ ਲਿਆ ਚੱਕ ਕੇ। ਐਂ ਕਰ, ਤੂੰ ਪਹਿਲਾਂ ਤਿਆਰ ਹੋ, ਇਹ ਤਾਂ ਪਹਿਲਾਂ ਤਿਆਰ ਹੋ ਜਾ, ਫੇਰ ਆ ਇਹਦੇ ਤਾਂ ਸਮਾਨ ਧਰੀ।
ਤਿਆਰ ਤਾਂ ਹੁੰਨੀ ਆ ਕੋਈ।
ਫਿਰ ਕਹ ਹੁਣ ਜੇ ਫਿਰ ਮੱਖੀਆਂ ਭਿੜਕਣ ਲੱਗ ਜਾਣਗੀਆਂ। ਇੱਥੇ ਧਰ ਲਾ ਸਮਾਨ ਇੰਨੇ ਤੇ ਪਹਿਲਾਂ ਉਹ ਉਹ ਕਰ ਲਾ, ਹੋਰ ਮੱਖੀਆਂ ਭਿੜਕਣ ਲੱਗ ਜਾਣਗੀਆਂ।
ਤਿਆਰ ਤਾਂ ਮੈਂ ਹੁੰਨੀ ਆ।
ਤਿਆਰ ਹੋ ਜਾ ਪਹਿਲਾਂ।
ਥੋੜੀਆਂ ਭੀੜੀਆਂ ਨੇ ਚੂੜੀਆਂ।
ਭੀੜੀਆਂ ਨੇ ਆਹ ਦੋ ਛੋਟੀਆਂ ਵਾਲੀਆਂ ਨੇ। ਆਹ ਦੋ ਚੂੜੀਆਂ ਤਾਂ, ਚਾਰ ਚੂੜੀਆਂ।
ਹੂੰ।
ਇਹ ਵਾਲੀਆਂ ਛੋਟੀਆਂ ਨੇ, ਪਹਿਲਾਂ ਵੱਡੀਆਂ ਵੱਡੀਆਂ ਪਾਤੀਆਂ।
ਚਲ ਇੱਧਰ ਵੀ ਪਾ ਦੇ। ਇੱਧਰ ਲਾਲ ਹੋ ਗਈਆਂ, ਇੱਧਰ ਪੀਲੀਆਂ।
ਇਹ ਤਾਂ ਖੁੱਲੀਆਂ ਨੇ।
ਹੂੰ, ਇਹ ਤਾਂ ਖੁੱਲੇ ਨੇ।
ਗਾਣਾ
ਚੂੜੀਆਂ।
ਮੁੰਡਾ ਦੇਖਦਾ ਗਾ।
ਚਾਅ ਚੜ੍ਹਦਾ ਨੂੰ ਹੱਸਦਾ ਲੈ।
ਬਾਹਲੀਆਂ ਸੌਖੀਆਂ ਚੜਦੀਆਂ ਨੇ ਐ ਤਾਂ।
ਹੂੰ।
ਉਹ ਪਿੱਛੇ ਪਿੱਛੇ ਤਾਂ ਆਪੇ ਹੋਈ ਜਾਂਦੀਆਂ ਨੇ। ਸਵਾਟਰ ਪਾਉਂਦੀ ਹੈ। ਲੈ ਹੋਰ ਚੂੜੀ ਹੈਗੀ ਆ? ਇੱਕ ਰਹਿ ਗਈ ਆ।
ਇੱਕ ਤਾਂ ਹਾਂ ਉੱਧਰ ਪਈ ਆ ਹੋਰ।
ਹੈਂ?
ਹੋਰ ਤਾਂ ਹੈ ਨੀ ਬਸ।
ਚੱਲ।
ਚੱਕੋ ਜੀ।
ਚੱਕ। ਇਹਨਾਂ ਚ ਵੀ ਲਾਲ ਭਮਕਾ। ਚੱਲ ਲੈ ਤੂੰ ਕੀ ਕਾ ਪਾ ਲਾ ਆ ਤਾਂ ਉੱਤੋਂ ਦੀ ਪਈ। ਵਾਲੀਆਂ ਮੱਡੀਆਂ ਨੇ।
ਹਾਂ। ਚੱਲ।
ਚੱਲ ਲਿਆ ਮੈਂ ਉਹ ਕੱਪੜੇ ਪਾ ਹੁਣ।
ਪੰਜ।
ਮੈਂ ਪਰਾਂ ਹਮ ਸੂਈ ਨਹੀਂ ਹੈਗੀ ਨਾ। ਲੈ, ਦੂਜਾ ਕਰ। ਹਾਂ ਕਰੀ ਪਿੱਛੇ ਇੱਥੇ ਸੂਈ ਲਾਉਣੀ ਲੱਗੂਗੀ।
ਹੂੰ।
ਲੈ ਪਾ ਲਾ।
ਲੈ ਆ ਲਾ।
ਲੈ।
ਸਾਰੇ।
ਫੇਰ ਪਾ ਲਈ। ਲੈ ਚੱਲ। ਹੂੰ। ਲੈ ਚੱਲ ਭਾਈ, ਟਿੱਕਾ ਲਾਤਾ, ਕੰਨਾਂ ਵਾਲੇ ਪਾਤੇ ਕਾਂਟੇ ਆ ਨੇ ਪੰਜੇਬਾਂ। ਲੈ ਪਾ ਲਾ।
ਲਓ ਜੀ, ਹੁਣ ਅਸੀਂ ਪਾਉਣੇ ਆ ਪੰਜੇਬਾਂ।
ਪਾ ਲਾ, ਲੈ ਪਾ ਲਾ। ਮੁੰਡਾ ਦੇਖੀ।
ਇਹ ਪੈਰ ਤੇ ਥੋੜੀ ਲੱਗੂਗੀ ਇਹ।
ਕੀ ਕਹਿੰਦਾ ਹੁੰਦਾ? ਕਾਕੀ। ਸਣਕੇ ਕਹਿੰਦਾ, ਦੇਖ ਲਾ ਨੀ ਸਣਕੇ।
ਫੁਲਕਾਰੀ ਵੀ ਲੈਣੀ ਹੈ।
ਹੋਰ ਲੈ ਲਈ ਫੁਲਕਾਰੀ ਵੀ ਲੈ।
ਇੱਕ ਰਾਜਾ ਹੁੰਦਾ ਤੇ ਉਹਦੇ ਸੱਤ ਪੁੱਤ ਹੁੰਦੇ, ਇੱਕ ਵੀਰ ਨੂੰ ਵੀ ਰੱਖੋਗੇ। ਉਹ ਕਹਿੰਦੇ ਨਹੀਂ, ਤੂੰ ਨਹੀਂ ਰੱਖਣਾ ਹਲੇ।
ਹੂੰ।
ਕਹਿੰਦੀ ਨਹੀਂ, ਮੈਂ ਤਾਂ ਰੱਖੂੰਗੀ। ਭਈ ਉਹ ਹਿੰਡ ਪੈ ਗਈ, ਵਰਤ ਰੱਖ ਲੈਂਦੀ ਆ।
ਹੂੰ।
ਜਿਉਂ ਜਿਉਂ ਦਿਨ ਚੜ੍ਹਦਾ ਜਾਂਦਾ, ਜਿਉਂ ਜਿਉਂ ਕਮਲਾਉਂਦੀ ਜਾਂਦੀ ਆ।
ਹੂੰ।
ਤੇ ਭਈ ਖਣ ਪੱਟੀ ਤਾਣ ਕੇ ਪੈ ਜਾਂਦੀ ਆ। ਬਾਹਰੋਂ ਆਉਂਦੇ ਉਹਦੇ ਭਾਈ ਸ਼ਿਕਾਰ ਖੇਡ ਕੇ, ਕਹਿੰਦੇ ਮਾਂ ਮਾਂ, ਬੀਬੀ ਕਿਵੇਂ ਪਈ ਐ?
ਹੂੰ। ਹੂੰ।
ਕਹਿੰਦੇ ਪੁੱਤ ਪੁੱਛ ਹੀ ਨਾ, ਬਸ ਇਹਨੇ ਤਾਂ ਵਰਤ ਰੱਖ ਲਿਆ ਗੇ।
ਹੂੰ।
ਤੇ ਹੁਣ ਕਹਿੰਦੇ ਭੁੱਖ ਨੀ ਕੱਟੀ ਜਾਂਦੀ ਇੱਥੇ।
ਹੂੰ।
ਤੇ ਉਹ ਕਹਿੰਦੇ ਰੋਟੀ ਕਦੋਂ ਖਾਣੀ ਹੈ? ਕਹਿੰਦੇ ਰੋਟੀ ਖਾਣੀ ਹੈ ਚੰਦ ਚੜੇ ਤੋਂ। ਕਹਿੰਦੇ ਚੰਦ ਚੜੂਗਾ?
ਹੂੰ।
ਕਹਿੰਦੇ ਚੰਦ ਤਾਂ ਆਥਣੇ ਚੜੂਗਾ। ਉਹ ਕਹਿੰਦੇ ਲੈ ਚੰਦ ਦੀ ਬੜੀ ਗੱਲ ਹੈ, ਚੰਦ ਤਾਂ ਅਸੀਂ ਹੁਣ ਚੜਾ ਦਿੰਦੇ ਹਾਂ।
ਹੂੰ।
ਤੇ ਫਿਰ ਉਹਦੇ ਭਰਾ ਰੋਹੀ ਵੀਰਵਾਨ ਚ ਤੰਬੂ ਤਾਣ ਲੈਂਦੇ ਆ, ਅੱਗ ਮਚਾ ਲੈਂਦੇ ਆ, ਚੰਦ ਚੜਾ ਦਿੰਦੇ ਆ। ਕਹਿੰਦੇ ਆ ਜਾ ਭੈਣੇ, ਭੈਣੇ ਅਰਘ ਦੇ ਲਾ।
ਹੂੰ।
ਕਹਿੰਦੀ ਆ ਕਿ ਭਾਬੀ ਭਾਬੀ ਆ ਜਾ ਅਰਘ ਦੇ। ਉਹ ਕਹਿੰਦਾ ਨਹੀਂ ਨਣਦੇ, ਤੇਰਾ ਚੰਦ ਚੜਿਆ ਹਲੇ, ਸਾਡਾ ਚੰਦ ਨਹੀਂ ਚੜਿਆ।
ਹੂੰ।
ਤੇ ਸਾਰੀਆਂ ਛੇ ਸੱਤੇ ਭਰਜਾਈਆਂ ਨੂੰ ਪੁੱਛਦੇ, ਉਹ ਕਹਿੰਦੇ ਨਹੀਂ, ਤੇਰਾ ਚੰਦ ਚੜਿਆ। ਵੀ ਉਹ ਅਰਘ ਦੇ ਆਉਂਦੀ ਆ, ਆਉਂਦੀ ਨੂੰ ਉਹਦੀ ਮਾਂ ਰੋਟੀ ਬਣਾ ਲੈਂਦੀ ਆ।
ਹੂੰ।
ਜਦੋਂ ਪਹਿਲੀ ਵਰਕੀ ਪਾਉਂਦੀ ਆ ਮੱਖੀ ਨਿਕਲਦੀ ਆ, ਦੂਜੀ ਵਰਕੀ ਪਾਉਂਦੀ ਆ ਬਾਲ ਨਿਕਲਦਾ, ਤੀਜੀ ਵਰਕੀ ਪਾਉਂਦੀ ਆ ਰਾਜੇ ਦਾ ਪੁੱਤ ਕਾਲ ਕਰ ਜਾਂਦਾ, ਰੋਣਾ ਕਰਾਉਣਾ ਪੈ ਜਾਂਦਾ, ਮੋਢੇ ਨਗਾਰੇ ਵੱਜ ਜਾਂਦੇ ਆ।
ਹੂੰ।
ਦੂਜੇ ਦਿਨ ਭਾਈ ਉਹਦੇ ਸਹੁਰੇ ਪਤਿਆਰੇ ਆਉਂਦੇ ਆ, ਕਹਿੰਦੇ ਲੈ ਭਾਈ ਇਹਦਾ ਸੰਸਕਾਰ ਕਰ ਦਈਏ।
ਹੂੰ।
ਤੇ ਕਹਿੰਦੀ ਨਹੀਂ ਨਹੀਂ, ਮੈਂ ਨੀ ਕਰਨ ਦਿੰਦੀ। ਇਹ ਕਹਿੰਦੇ ਨਹੀਂ ਬੀਬਾ ਵੀ ਇਹ ਤਾਂ ਰਾਜੇ ਰਾਣਿਆਂ ਤੋਂ ਨਹੀਂ ਰੱਖੇ ਗਏ, ਆਪਾਂ ਕਿਹਦੇ ਵਿਚਾਰੇ ਆ।
ਹੂੰ।
ਭਈ ਉਹ ਕਹਿੰਦੀ ਨਹੀਂ, ਮੇਰਾ ਤਾਂ ਅੱਡ ਕੋਠਾ ਪਾ ਦਿਓ, ਮੈਂ ਨੀ ਉਹ ਕਰਨ ਦਿੰਦੀ। ਭਈ ਅੱਡ ਕਰ ਕੱਚੀ ਕੁਟੀਆ ਪਾ ਲੈਂਦੀ ਆ, ਉੱਥੇ ਗੋਡੇ ਤੇ ਸਿਰ ਧਰ ਕੇ ਰਾਜੇ ਪੁੱਤ ਦਾ ਬੈਠੀ ਰਾਮ ਰਾਮ ਕਰੀ ਜਾਂਦੀ ਆ।
ਹੂੰ।
ਰਾਮ ਰਾਮ ਕਰੀ ਜਾਂਦੀ ਆ। ਸਾਲ ਬਾਅਦ ਘਰੋਂ ਆਉਂਦੇ ਆ, ਕੁੜੀਆਂ ਲੰਘਦੀਆਂ। ਉਹ ਕਹਿੰਦੀ ਕਿੱਧਰ ਚੱਲੋ ਤੁਸੀਂ? ਕਹਿੰਦੀ ਵਰਤ ਆਉਂਦੇ ਜਾਂਦੇ ਹੈਗੇ, ਅਸੀਂ ਤਾਂ ਮਿੱਟੀ ਲੈਣ ਜਾਂਦੇ। ਉੱਠ ਕੇ ਨਾਲ ਤੁਰ ਪੈਂਦੀ ਹੈ।
ਹੂੰ।
ਫਿਰ ਮਿੱਟੀ ਲੈ ਆਉਂਦੀ, ਕਰੂਏ ਬਣਾ ਲੈਂਦੀ ਆ, ਉਵੇਂ ਜਿੱਕਰ ਵਰਤ ਰੱਖਦੀ ਆ।
ਹੂੰ।
ਸਾਰਾ ਕੁਛ ਉਵੇਂ ਜਿੱਕਰ ਕਰਦੀ ਹੈਗੀ। ਤੇ ਬਾਹਰੋਂ ਆਉਂਦੀਆਂ ਅਛਰਾਵਾਂ ਬੋ ਮਾਨਸ ਬੋ ਮਾਨਸ ਕਰਦੀਆਂ।
ਹੂੰ।
ਊਹੋ ਸੂਹੋ ਕਰੂਆ ਲੈ, ਬੁੱਢ ਸੁਹਾਗਣ ਕਰੂਆ ਲੈ, ਪਾਪਣ ਪਟਿਆਰੀ ਕਰੂਆ ਲੈ।
ਹੂੰ।
ਤੂੰ ਕਰ ਸੁੱਖ ਕਿੱਥੋਂ ਪਾ ਲਿਆ, ਤੂੰ ਤਾਂ ਸੁਹਾਗ ਪੇਕੀ ਹੰਢਾ ਆਈ। ਭਈ ਉਹਨੂੰ ਗਾਲਾਂ ਦਿੰਦੀਆਂ ਛੇ।
ਹੂੰ।
ਉਹ ਕਹਿੰਦਾ ਅਸੀਂ ਤਾਂ ਕੁਛ ਨੀ ਕਹਿੰਦਾ, ਸਾਡੀ ਸੱਤਵੀਂ ਭੈਣ ਆਊਗੀ ਵੀ ਤੂੰ ਉਹਦੇ ਚਰਨ ਨਾ ਛੱਡੀ।
ਹੂੰ।
ਭਈ ਜਦੋਂ ਸੱਤਵੀਂ ਭੈਣ ਆ ਜਾਂਦੀ ਆ, ਉਹਦੇ ਚਰਨ ਫੜ ਲੈਂਦੀ ਆ।
ਹੂੰ।
ਚੱਲ ਉਹ ਸੱਜੀ ਚੀਚੀ ਦਾ ਛਿੱਟਾ ਦਿੰਦੀ ਆ।
ਹੂੰ।
ਰਾਜੇ ਦਾ ਪੁੱਤ ਖੜਾ ਹੋ ਜਾਂਦਾ, ਰਾਮ ਰਾਮ ਕਰਦੇ।
ਹੂੰ।
ਸੁਣੋ ਕਹਾਣੀ, ਪੀਓ ਪਾਣੀ।
ਚੱਲ ਸਾਰੇ ਪਾ ਦੇ, ਸਾਰੇ ਪਾ ਕੇ ਉਹ ਕਰ ਦੇ।
ਹਾਂ, ਚੁੰਨੀ ਲੜ ਬੰਨ ਲਈ ਨਾ ਫਿਰ ਅੱਗ ਦੇ।
ਬਸ ਹੁਣ ਤੂੰ ਤੋੜੇ ਚੱਕ ਕੇ ਦੇ ਦੇ ਇਹਨੂੰ।
ਆਈ ਕਰਾਉਣੀ
ਆਈ ਹੁੰਦੀ ਆ ਨਾ। ਹਾਂ, ਮੇਰੀ ਮੰਮੀ ਵੀ ਇਹ ਸੁਣਾਉਂਦੀ ਹੁੰਦੀ ਸੀ। ਉਹ ਫਸਾ ਲਿਆ ਸੇਬ। ਚੱਲ ਠੀਕ ਹੈ, ਫਿਰ ਅਸੀਂ ਵੀ ਸੁਣਦੀ ਆ ਨਾ ਕਹਾਣੀ।
ਹੁਣ ਆਹ ਫੜਾ ਦੇ, ਆਹ ਫੜਾ ਇਹਨੂੰ, ਚੱਕ ਕੇ ਫੜਾ ਦੇ।
ਪੁੱਤਰ ਸੁਹਾਗ ਦੀ ਲੰਬੀ ਉਮਰ ਕਰੇ।
ਸਿਉਂਦੀਓ ਵਰਸਿਉਂਦੀਓ ਸਿਉਂਦੀਓ ਕਰਵਾਰ, ਬਾਲਾ ਚੰਦਾ ਅਰਗ ਦੇ ਦੇ ਲੋੜੇ ਕਰਵਾ। ਹੱਥ ਮਹਿੰਦੀ ਪੱਲੇ ਪੁੜੀ ਸੁਹਾਗਣ ਭਾਗਣ ਅਰਗ ਦੇਣ ਚਵਾਰੇ ਚੜੀ। ਸਿਉਂਦੀਓ ਵਰਸਿਉਂਦੀਓ ਸਿਉਂਦੀਓ ਕਰਵਾਰ, ਬਾਲਾ ਚੰਦਾ ਅਰਗ ਦੇ ਦੇ ਲੋੜੇ ਕਰ ਹਰ। ਹੱਥ ਮਹਿੰਦੀ ਪੱਲੇ ਪੁੜੀ ਸੁਹਾਗਣ ਭਾਗਣ ਅਰਗ ਦੇਣ ਚਵਾਰੇ ਚੜੀ। ਸਿਉਂਦੀਓ ਵਰਸਿਉਂਦੀਓ ਸਿਉਂਦੀਓ ਕਰਵਾਰ, ਬਾਲਾ ਚੰਦਾ ਅਰਗ ਦੇ ਦੇ ਲੋੜੇ ਕਰਵਾ। ਹੱਥ ਮਹਿੰਦੀ ਪੱਲੇ ਪੁੜੀ ਸੁਹਾਗਣ ਭਾਗਣ ਅਰਗ ਦੇਣ ਚਵਾਰੇ ਚੜੀ। ਸਿਉਂਦੀਓ ਵਰਸਿਉਂਦੀਓ ਸਿਉਂਦੀਓ ਕਰਵਾਰ, ਬਾਲਾ ਚੰਦਾ ਅਰਗ ਦੇ ਦੇ ਲੋੜੇ ਕਰਵਾ। ਹੱਥ ਮਹਿੰਦੀ ਪੱਲੇ ਪੁੜੀ ਸੁਹਾਗਣ ਭਾਗਣ ਅਰਗ ਦੇਣ ਚਵਾਰੇ ਚੜੀ। ਸਿਉਂਦੀਓ ਵਰਸਿਉਂਦੀਓ ਸਿਉਂਦੀਓ ਕਰਵਾਰ, ਬਾਲਾ ਚੰਦਾ ਅਰਗ ਦੇ ਦੇ ਲੋੜੇ ਕਰਵਾਰ। ਹੱਥ ਮਹਿੰਦੀ ਪੱਲੇ ਪੁੜੀ ਸੁਹਾਗਣ ਭਾਗਣ ਅਰਗ ਦੇਣ ਚਵਾਰੇ ਚੜੀ। ਚੱਲ ਸਾਰਾ ਪਾ ਦੇ ਹੁਣ। ਚੱਲ ਹੁਣ ਦਾਣੇ ਪਾ ਦੇ ਧਰ ਕੇ ਉੱਥੇ ਨਾ ਦਾਣੇ ਧਰ ਕੇ ਉਹ ਚੱਲ ਮੈਂ ਪਜਾ ਕੱਟ ਲਈ ਹੁਣ। ਚੱਲ ਚੱਲ।
ਲੈ ਵੀ ਹੁਣ ਬਸ ਐਂ ਕਰ।
ਆਤੀ ਸਾਰਾ ਦਿੱਤੇ ਪਾਣੀ ਜ਼ਿਆਦਾ। ਇਹ ਨਾ ਸਾਰਾ ਆ ਵੀ ਖੰਡ ਵੀ ਪਾਉਣੀ ਹੈ।
ਚੱਲ ਬਸ।
ਮੌਜ ਦੀ ਰਿਹਾ ਬਾਈ।
ਜਿਉਂਦੀ ਵਸਦੀ ਰਹਿ।
ਹੁਣ।